ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਹ ਦੇਖੋ ਤੁਸੀਂ ਅੰਗੂਰਾਂ ਦੀ ਵੇਲ ਆਪਣੀ, ਔਰ ਇਹ ਜਿਹੜੇ ਆਸਟ੍ਰੇਲੀਅਨ ਅੰਗੂਰ ਆ ਗੁਲਾਬੀ ਕਲਰ ਦੇ, ਜਿਨ੍ਹਾਂ ਦੀ ਵਾਈਨ ਬਣਦੀ ਆ, ਔਰ ਇਹਨਾਂ ਨੂੰ ਇੱਕ ਪ੍ਰੋਬਲਮ ਜਿਹੜੀ ਆਉਣੀ ਸ਼ੁਰੂ ਹੋ ਗਈ ਸੀ। ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ ਕਿ ਇਹ ਦੇਖੋ ਤੁਸੀਂ, ਜਿਹੜਾ ਫਰੂਟ ਬਹੁਤ ਲੱਗਿਆ ਸੀ, ਪਰ ਇਹਨੂੰ ਜਿਹੜੀ ਫੰਗਸ ਦੀ ਪ੍ਰੋਬਲਮ ਸ਼ੁਰੂ ਹੋ ਗਈ ਹੈ, ਕਿਉਂਕਿ ਕੁਛ ਦਿਨ ਜਿਹੜਾ ਹੈਗਾ ਮੌਸਮ ਖਰਾਬ ਰਿਹਾ ਹੈਗਾ, ਔਰ ਮੌਸਮ ਖਰਾਬ ਰਹਿਣ ਕਰਕੇ ਧੁੱਪ ਵਗੈਰਾ ਜਿਹੜੀ ਘੱਟ ਲੱਗੀ ਆ, ਔਰ ਉਹਦੇ ਨਾਲ ਇਹਨੂੰ ਫੰਗਸ ਦੀ ਜਿਹੜੀ ਪ੍ਰੋਬਲਮ ਆ ਗਈ, ਕਿਉਂਕਿ ਇਹਦੇ ਉੱਤੇ ਪੱਤੇ ਵੀ ਜਿਹੜੇ ਬਹੁਤ ਜ਼ਿਆਦਾ ਆ ਗਏ ਸੀ। ਸੋ ਅਸੀਂ ਇਹਨੂੰ ਜਿਹੜਾ ਸਾਫ਼ ਲੱਗੇ ਕਰਨ, ਤਾਂ ਕਿ ਇਹਦੇ ਜਿਹੜੇ ਅੰਗੂਰਾਂ ਦੇ ਗੁੱਛੇ ਆ ਇਹਨਾਂ ਨੂੰ ਧੁੱਪ ਲੱਗ ਸਕੇ, ਤਾਂ ਕਿ ਇਹ ਜਿਹੜੀ ਪ੍ਰੋਬਲਮ ਵੇਲਾਂ ਹੋਣਗੀਆਂ ਉਹਨਾਂ ਨੂੰ ਤੁਸੀਂ ਦੇਖਿਓ। ਜਿਵੇਂ ਇਹ ਦੇਖੋ, ਇਹ ਜਿਹੜੇ ਅੰਗੂਰਾਂ ਦੇ ਗੁੱਛੇ ਸੀਗੇ ਇਹ ਗੇਟ ਦੇ ਉੱਤੇ ਸੀ ਤੇ ਇਹਨਾਂ ਨੂੰ ਹਵਾ ਲੱਗਦੀ ਰਹੀ, ਠੀਕ ਹੈ ਜੀ, ਧੁੱਪ ਵੀ ਲੱਗਦੀ ਰਹੀ ਆ। ਇਹਨਾਂ ਨੂੰ ਹੁਣ ਵੈਸੇ ਮੈਂ ਸਾਫ਼ ਕਰ ਦਿੱਤਾ ਇਹ ਸਾਰਾ ਜਿਹੜਾ ਇਹ ਤੋਂ ਜਿਹੜੀਆਂ ਟਾਹਣੀਆਂ ਆ ਕਟਿੰਗ ਕੀਤੀ ਹੈਗੀ ਇਹਨੂੰ। ਔਰ ਇਹ ਦੇਖੋ, ਇਹ ਗੁੱਛੇ ਜਿਹੜੇ ਹੈਗੇ ਸਾਫ਼ ਨੇ ਬਿਲਕੁਲ, ਇਹਨਾਂ ਉੱਤੇ ਕੋਈ ਫੰਗਸ ਦੀ ਪ੍ਰੋਬਲਮ ਨਹੀਂ ਹੈਗੀ। ਪਰ ਜਿਹੜੇ ਜ਼ਿਆਦਾ ਢਕੇ ਹੋਏ ਸੀਗੇ, ਜਿਨ੍ਹਾਂ ਉੱਤੇ ਹਵਾ ਵਗੈਰਾ ਨਹੀਂ ਲੱਗੀ ਜਾਂ ਘੱਟ ਲੱਗੀ, ਧੁੱਪ ਘੱਟ ਲੱਗੀ ਆ, ਉਹਨਾਂ ਦੇ ਉੱਤੇ ਜਿਹੜੀ ਹੈਗੀ ਆ ਪ੍ਰੋਬਲਮ ਜਿਹੜੀ ਫੰਗਸ ਦੀ ਆ ਗਈ ਆ। ਸੋ ਅੱਜ ਅਸੀਂ ਇਹਨੂੰ ਸਾਰਾ ਹੀ ਜਿਹੜਾ ਸਾਫ਼ ਕਰਾਂਗੇ। ਸੋ ਤੁਸੀਂ ਇਹ ਦੇਖਿਓ, ਔਰ ਇਹ ਗੁੱਛੇ ਜਿਹੜੇ ਹੈਗੇ ਆ ਬਹੁਤ ਖਰਾਬ ਹੋ ਗਏ ਜਿੱਦਾਂ ਫੰਗਸ ਦੇ ਨਾਲ। ਇਹ ਦੇਖੋ, ਫੰਗਸ ਬਹੁਤ ਜ਼ਿਆਦਾ ਆ। ਸੋ ਜਿਨ੍ਹਾਂ ਵੀਰਾਂ ਦੇ ਘਰ 'ਚ ਵੀ ਅੰਗੂਰਾਂ ਦੀਆਂ ਵੇਲਾਂ ਲੱਗੀਆਂ ਹੋਈਆਂ ਆ, ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ, ਪਲੀਜ਼ ਉਹ ਆਪਣੇ ਅੰਗੂਰਾਂ ਦੀ ਵੇਲ ਦੇ ਉੱਤੋਂ ਜਿਹੜੇ ਵਾਧੂ ਟਾਹਣੀਆਂ ਹੈਗੀਆਂ, ਵਾਧੂ ਪੱਤੇ ਹੈਗੇ ਆ, ਇਹ ਤੁਸੀਂ ਉਤਾਰ ਦੇਣੇ ਆ। ਇਹਦੇ ਨਾਲ ਫਰੂਟ ਨੂੰ ਕੋਈ ਵੀ ਜਿਹੜੀ ਪ੍ਰੋਬਲਮ ਨਹੀਂ ਆਏਗੀ। ਔਰ ਇਹਨੂੰ ਤੁਸੀਂ ਜਿਹੜਾ ਕਟਰ ਲੈ ਕੇ ਤਾਂ ਇਸ ਤਰੀਕੇ ਨਾਲ ਜਿਹੜਾ ਇਹਨੂੰ ਕੱਟ ਕਰ ਦੇਣਾ, ਠੀਕ ਹੈ ਜੀ, ਤਾਂ ਕਿ ਗੁੱਛਿਆਂ ਨੂੰ ਜਿਹੜੀ ਹਵਾ ਲੱਗ ਜੇ। ਵਾਧੂ ਪੱਤੇ ਜਿਹੜੇ ਹੈਗੇ ਉਹ ਵੀ ਉਤਾਰ ਦੇਣੇ ਆ। ਇਹਦੇ ਨਾਲ ਧੁੱਪ ਲੱਗਣ ਨਾਲ ਜਿਹੜਾ ਫਰੂਟ ਦੀ ਕੁਆਲਿਟੀ ਵੀ ਵਧੀਆ ਬਣ ਜਾਏਗੀ ਔਰ ਫਰੂਟ ਵਿੱਚ ਜਿਹੜੀ ਮਿਠਾਸ ਹੈਗੀ ਆ ਉਹ ਵੀ ਪੂਰੀ ਆ ਜਾਏਗੀ ਪ੍ਰੋਪਰ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਵਾਧੂ ਟਾਹਣੀਆਂ ਜਿਹੜੀਆਂ ਆ ਉਹ ਉਤਾਰ ਦੇਣੀਆਂ ਹੈਗੀਆਂ, ਕੋਈ ਵੀ ਟਾਹਣੀ ਜਿਹੜੀ ਉੱਤੇ ਰਹਿਣ ਨਹੀਂ ਦੇਣੀ, ਤਾਂ ਕਿ ਜਿਹੜਾ ਫਰੂਟ ਨੂੰ ਚੰਗੀ ਤਰ੍ਹਾਂ ਧੁੱਪ ਜਿਹੜੀ ਲੱਗੇ ਔਰ ਇਹਦੇ ਨਾਲ ਫੰਗਸ ਦੀ ਜਿਹੜੀ ਪ੍ਰੋਬਲਮ ਰੁਕ ਜਾਏਗੀ, ਕਿਉਂਕਿ ਹਵਾ ਜਿਹੜੀ ਉਹ ਕ੍ਰੋਸਿੰਗ ਹੋਣੀ ਸ਼ੁਰੂ ਹੋ ਜਾਏਗੀ। ਜਿਨ੍ਹਾਂ ਵੀਰਾਂ ਨੇ ਵੀ ਇਸ ਤਰੀਕੇ ਨਾਲ ਜਾਲ ਬਣਾਇਆ ਹੈਗਾ ਅੰਗੂਰਾਂ ਦੀ ਵੇਲ ਦੇ ਉੱਤੇ, ਮੈਂ ਇੱਕ ਵਾਰੀ ਫੇਰ ਦੱਸ ਦਿੰਦਾ ਕਿ ਇਹ ਜਿਹੜੀ ਵੇਲ ਹੈਗੀ ਹੈ ਇਹ ਆਸਟ੍ਰੇਲੀਅਨ ਅੰਗੂਰ ਆ। ਇਹ ਇਸ ਟਾਈਮ ਕੱਚੇ ਹੈਗੇ, ਪਰ ਹੌਲੀ ਹੌਲੀ ਇਹ ਜਿਹੜੇ ਪੱਕ ਕੇ ਗੁਲਾਬੀ ਹੋ ਜਾਣਗੇ। ਇਹ ਪਿੰਕ ਕਲਰ ਦੇ ਅੰਗੂਰ ਹੈਗੇ ਆ। ਮੈਂ ਪਹਿਲਾਂ ਵੀ ਵੀਡੀਓ ਜਿਹੜੀਆਂ ਪਾਈਆਂ ਹੋਈਆਂ ਆਪਣੇ YouTube channel ਦੇ ਉੱਤੇ, ਤੁਸੀਂ YouTube channel ਦੇ ਉੱਤੇ ਜਾ ਕੇ ਤਾਂ ਦੇਖ ਸਕਦੇ ਹੋ। ਸੋ ਇਹਨੂੰ ਜਿਹੜਾ ਹੈਗਾ ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਦਈਏ ਤਾਂ ਕਿ ਜਿਹੜਾ ਫਰੂਟ ਹੈਗਾ ਦਿਸਣਾ ਸ਼ੁਰੂ ਹੋ ਜਾਏ ਔਰ ਇਹਨੂੰ ਹਵਾ ਤੇ ਧੁੱਪ ਲੱਗਣੀ ਜਿਹੜੀ ਸ਼ੁਰੂ ਹੋ ਜਾਵੇ।
ਔਰ ਇਸ ਤਰੀਕੇ ਨਾਲ ਆਪਾਂ ਸਾਰੀ ਵੇਲ ਜਿਹੜੀ ਹੈਗੀ ਆ ਇਹਨੂੰ ਸਾਫ਼ ਕਰ ਦਈਏ। ਔਰ ਅੱਜ ਮੈਂ ਇਹੀ ਕੰਮ ਕਰਨਾ ਆ ਕਿ ਇਹ ਸਾਰੀ ਵੇਲ ਜਿਹੜੀ ਹੈਗੀ ਸਾਫ਼ ਕਰ ਦੇਣੀ ਆ, ਤਾਂ ਕਿ ਇਹਦਾ ਫਰੂਟ ਜਿਹੜਾ ਆ ਵਧੀਆ ਕੁਆਲਿਟੀ ਦਾ ਬਣ ਜਾਏ। ਸੋ ਮੇਰਾ ਵੀ ਫਰਜ਼ ਬਣਦਾ ਸੀ ਕਿ ਤੁਹਾਨੂੰ ਵੀ ਇਹ ਜਿਹੜੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਔਰ ਤੁਹਾਨੂੰ ਜਾਣਕਾਰੀ ਦਿੱਤੀ ਜਾਵੇ, ਕਿਉਂਕਿ ਇੱਕ ਦੋ ਵੀਰਾਂ ਦੇ ਮੈਨੂੰ ਮੈਸੇਜ ਵੀ ਆਏ ਸੀ, ਉਹਨਾਂ ਦੇ ਅੰਗੂਰਾਂ ਨੂੰ ਵੀ ਇਹ ਪ੍ਰੋਬਲਮ ਸੀਗੀ। ਠੀਕ ਹੈ ਜੀ, ਤਾਂ ਇਸ ਤਰੀਕੇ ਨਾਲ ਜਿਹੜਾ ਆਪਾਂ ਇਹਨੂੰ ਸਾਫ਼ ਕਰ ਸਕਦੇ ਹਾਂ। ਔਰ ਇਹ ਦੇਖੋ, ਗੁੱਛੇ ਤਾਂ ਬਹੁਤ ਲੱਗੇ ਹੋਏ ਆ, ਫਰੂਟ ਤਾਂ ਬਹੁਤ ਆਇਆ ਹੈ, ਪਰ ਇਹਨੂੰ ਜਿਹੜੀ ਪ੍ਰੋਬਲਮ ਇਹ ਵਾਲੀ ਸ਼ੁਰੂ ਹੋ ਗਈ। ਠੀਕ ਹੈ, ਇੱਕ ਵਾਰੀ ਫਿਰ ਮੈਂ ਜਿਹੜੇ ਨਵੇਂ ਵੀਰ ਜੁੜੇ ਉਹਨਾਂ ਨੂੰ ਦੱਸਦਾ ਕਿ ਇਹ ਪ੍ਰੋਬਲਮ ਜਿਹੜੀ ਸ਼ੁਰੂ ਹੋ ਗਈ ਗੁੱਛਿਆਂ ਨੂੰ, ਜਿਵੇਂ ਫੰਗਸ ਦੀ ਪ੍ਰੋਬਲਮ ਆ ਗਈ ਹੈ, ਤਾਂ ਇਹਦੇ ਵਾਸਤੇ ਹੀ ਇਹ ਜਿਹੜਾ ਹੈਗਾ ਮੇਨ ਟਰੀਟਮੈਂਟ, ਕਿਉਂਕਿ ਆਪਾਂ ਪੈਸਟੀਸਾਈਡ ਦੀ ਵਰਤੋਂ ਇਹਦੇ ਵਿੱਚ ਨਹੀਂ ਕਰਨੀ, ਕਿਉਂਕਿ ਖਾਣ ਵਾਲੀ ਚੀਜ਼ ਹੈ। ਜੇ ਪੈਸਟੀਸਾਈਡ ਦੀ ਵਰਤੋਂ ਕਰਾਂਗੇ ਤਾਂ ਫਿਰ ਤਾਂ ਮਤਲਬ ਉਹੀ ਬਾਜ਼ਾਰ ਤੋਂ ਲਿਆ ਕੇ ਜਿਹੜੇ ਖਾ ਲਏ ਜਾਂ ਆਪਾਂ ਘਰੇ ਖਾ ਲਏ ਇੱਕ ਬਰੋਬਰ ਹੀ ਹੈਗੇ ਆ, ਕਿਉਂਕਿ ਉਹਨਾਂ ਦੇ ਉੱਤੇ ਕਾਫੀ ਜ਼ਹਿਰਾਂ ਦੀ ਸਪਰੇਅ ਜਿਹੜੀ ਕੀਤੀ ਹੁੰਦੀ ਆ। ਪਰ ਅਸੀਂ ਇਹਨੂੰ ਨੈਚੁਰਲ ਤਰੀਕੇ ਨਾਲ, ਕੁਦਰਤੀ ਤਰੀਕੇ ਨਾਲ ਹੀ ਇਹਨੂੰ ਜਿਹੜਾ ਇਹਦਾ ਟਰੀਟਮੈਂਟ ਕਰਾਂਗੇ। ਇਹ ਦੇਖੋ, ਤੁਸੀਂ ਗੁੱਛੇ ਧਿਆਨ ਨਾਲ ਦੇਖੋਗੇ ਤਾਂ ਇਹਦੇ ਵਿੱਚ ਕਾਫੀ ਜਿਹੜੀ ਫੰਗਸ ਭਰੀ ਹੋਈ ਹੈ। ਠੀਕ ਹੈ ਜੀ, ਇਹ ਦੇਖੋ, ਇਹ ਆਪਣੇ ਆਪ ਹੀ ਹੁਣ ਇੱਦਾਂ ਧੁੱਪ ਜਦੋਂ ਅਸੀਂ ਉੱਤੋਂ ਸਾਫ਼ ਕਰ ਦਿਆਂਗੇ ਤੇ ਪੱਤੇ ਹਟਾ ਦਿਆਂਗੇ, ਟਾਹਣੀਆਂ ਹਟਾ ਦਿਆਂਗੇ ਵਾਧੂ, ਤਾਂ ਇਹ ਆਪਣੇ ਆਪ ਹੀ ਜਿਹੜਾ ਹੈਗਾ ਆ ਇਹਦਾ ਜਿਹੜਾ ਹੈਗਾ ਆ ਪ੍ਰੋਬਲਮ ਜਿਹੜੀ ਆਪਣੇ ਆਪ ਸੈੱਟ ਹੋ ਜਾਏਗੀ। ਔਰ ਕੁਛ ਦਿਨਾਂ ਬਾਅਦ ਫਿਰ ਮੈਂ ਤੁਹਾਨੂੰ ਇਹਦੀ ਵੀਡੀਓ ਬਣਾ ਕੇ ਜਿਹੜੀ ਦਿਖਾਵਾਂਗਾ ਕਿ ਇਹਦੀ ਜਿਹੜੀ ਪ੍ਰੋਬਲਮ ਜਿਹੜੀ ਸੈੱਟ ਹੋ ਗਈ ਹੈ। ਇਹਦਾ ਕਾਰਨ ਇਹੀ ਰਿਹਾ ਕਿ ਜਿੱਦਾਂ ਥੋੜ੍ਹੇ ਦਿਨ ਜਿਹੜਾ ਹੈਗਾ ਮੌਸਮ ਥੋੜ੍ਹਾ ਖਰਾਬ ਰਿਹਾ, ਧੁੱਪਾਂ ਬਹੁਤੀਆਂ ਨਹੀਂ ਲੱਗੀਆਂ, ਕਿਉਂਕਿ ਧੁੱਪ ਜਿਹੜੀ ਹੈਗੀ ਆ ਉਹ ਫਲਦਾਰ ਬੂਟਿਆਂ ਲਈ ਬਹੁਤ ਜ਼ਰੂਰੀ ਹੈ। ਧੁੱਪਾਂ ਘੱਟ ਲੱਗਣ ਕਰਕੇ ਵੀ ਜਿਹੜੀ ਇਹ ਪ੍ਰੋਬਲਮ ਆਈ ਆ, ਕਿਉਂਕਿ ਬਾਰਿਸ਼ ਦਾ ਵੀ ਮਾਹੌਲ ਰਿਹਾ ਹੈ ਵਿੱਚ ਵਿੱਚ, ਅਤੇ ਉਹਦੇ ਕਰਕੇ ਜਿਹੜਾ ਹੈਗਾ ਆ ਇਹ ਪ੍ਰੋਬਲਮ ਜਿਹੜੀ ਆਈ ਹੈ ਕਿ ਫੰਗਸ ਦੀ ਪ੍ਰੋਬਲਮ ਜਿਹੜੀ ਆਉਣੀ ਸ਼ੁਰੂ ਹੋ ਗਈ ਫਰੂਟ ਨੂੰ। ਔਰ ਜ਼ਿਆਦਾ ਇਸ ਕਰਕੇ ਹੋਇਆ ਕਿ ਉੱਪਰ ਜਿਹੜੀਆਂ ਇਹਦੀਆਂ ਟਾਹਣੀਆਂ ਜ਼ਿਆਦਾ ਸੀ। ਇਹ ਤੁਸੀਂ, ਮੈਂ ਤੁਹਾਨੂੰ ਉੱਪਰੋਂ ਵੇਲ ਦਿਖਾਵਾਂ ਤਾਂ ਦੇਖੋ, ਤੁਸੀਂ ਦੇਖੋਗੇ ਕਿ ਉੱਪਰੋਂ ਧੁੱਪ ਜਿਹੜੀ ਬਿਲਕੁਲ ਨਹੀਂ ਇਹਨੂੰ ਲੱਗ ਰਹੀ। ਇਹ ਦੇਖੋ, ਉੱਪਰੋਂ ਜਿਹੜੀ ਹੈਗੀ ਬਿਲਕੁਲ ਢਕੀ ਹੋਈ ਹੈ। ਠੀਕ ਹੈ, ਔਰ ਇੱਧਰਲੇ ਪਾਸੇ ਮੈਂ ਖਾਲੀ ਕਰ ਦਿੱਤੀ ਸੀ, ਤਾਂ ਕਰਕੇ ਇੱਧਰੋਂ ਥੋੜ੍ਹੀ ਠੀਕ ਆ, ਔਰ ਉੱਪਰਲੇ ਪਾਸੇ ਤਾਂ ਬਿਲਕੁਲ ਇਹ ਜਿਹੜਾ ਹੈਗਾ ਢਕਿਆ ਹੋਇਆ ਹੈਗਾ। ਠੀਕ ਹੈ ਜੀ, ਇਹ ਸਾਰਾ ਮਟੀਰੀਅਲ ਜਿਹੜਾ ਉੱਤੋਂ ਲਾਹਿਆ ਹੈਗਾ, ਟਾਹਣੀਆਂ ਜਿਹੜੀਆਂ ਉੱਤੋਂ ਲਾਹੀਆਂ ਹੈਗੀਆਂ, ਉਤਾਰੀਆਂ ਹੈਗੀਆਂ। ਸੋ ਇਹ ਦੇਖੋ ਤੁਸੀਂ, ਠੀਕ ਹੈ, ਇਹ ਸੋਹਣੇ ਗੁੱਛੇ ਜਿਹੜੇ ਲੱਗੇ ਹੋਏ ਆ। ਐਤਕੀਂ ਫਰੂਟ ਤਾਂ ਬਹੁਤ ਪਿਆ ਇਹਨਾਂ ਨੂੰ, ਬਹੁਤ ਸੋਹਣਾ ਫਰੂਟ ਆਇਆ ਹੋਇਆ।
ਇੱਧਰੋਂ ਥੋੜ੍ਹਾ ਉਤਾਰਿਆ ਸੀ, ਇਹ ਦੇਖੋ ਇੱਧਰੋਂ ਗੁੱਛੇ ਜਿਹੜੇ ਸਾਰੇ ਨੰਗੇ ਕੀਤੇ ਆ, ਠੀਕ ਹੈ ਜੀ। ਔਰ ਜਿਹੜੇ ਉੱਪਰੋਂ ਜਿਹੜੇ ਹੈਗੇ ਇਹ ਸਾਰੇ ਕਰਨੇ ਆ। ਔਰ ਇਹਦੇ ਨਾਲ ਹੀ ਮੈਂ ਤੁਹਾਨੂੰ ਦਿਖਾਉਣਾ ਆਪਣੇ ਸੇਬ ਜਿਹੜੇ ਲੱਗੇ ਹੋਏ ਆ। ਇਹ ਦੇਖੋ ਸੇਬ ਕਿੰਨੇ ਕਿੰਨੇ ਮੋਟੇ ਹੋ ਗਏ ਹੁਣ, ਔਰ ਅਗਲੇ ਮਹੀਨੇ ਪੱਕ ਕੇ ਤਿਆਰ ਹੋ ਜਾਣਗੇ। ਇਹ ਦੇਖੋ ਗੁੱਛੇ, ਟਾਹਣੀਆਂ ਝੁੱਕ ਕੇ ਥੱਲੇ ਲੱਗ ਗਈਆਂ ਜ਼ਮੀਨ ਦੇ ਨਾਲ, ਠੀਕ ਹੈ ਜੀ, ਕਿ ਵਜਨ ਇੰਨਾ ਹੋ ਗਿਆ ਇਹਨਾਂ ਤੇ। ਇਹ ਦੇਖੋ ਸੇਬ, ਠੀਕ ਹੈ ਜੀ, ਆਹ ਦੇਖੋ, ਠੀਕ ਹੈ ਵੀਰੇ। ਇਹ ਪੇਟੀਆਂ 'ਚ ਲਾਏ ਹੋਏ ਆਪਾਂ ਬੂਟੇ ਜਿਹੜੇ ਹੈਗੇ ਆ, ਇਹ ਪੇਟੀਆਂ ਦੇ ਵਿੱਚ ਆ, ਜ਼ਮੀਨ ਤੇ ਨਹੀਂ ਹੈਗੇ। ਅਗਰ ਕਿਸੇ ਕੋਲ ਜਗ੍ਹਾ ਨਹੀਂ ਵੀ ਹੈਗੀ ਤਾਂ ਇਸ ਤਰੀਕੇ ਦੀਆਂ ਥਰਮੋਕੋਲ ਦੀਆਂ ਪੇਟੀਆਂ ਲੈ ਕੇ ਆਪਾਂ ਘਰੇ ਜਿਹੜੀਆਂ ਲਗਾ ਸਕਦੇ ਹਾਂ, ਛੱਤ ਉੱਤੇ ਵੀ ਇਹਨਾਂ ਨੂੰ ਉਗਾ ਸਕਦੇ ਹਾਂ। ਬਸ ਪਾਣੀ ਦਾ ਪ੍ਰਬੰਧ ਹੋਣਾ ਜਿਹੜਾ ਜ਼ਰੂਰੀ ਹੈਗਾ ਆ, ਔਰ ਇਹਨੂੰ ਆਪਾਂ ਲਗਾ ਸਕਦੇ ਹਾਂ ਇਸ ਤਰੀਕੇ ਨਾਲ। ਔਰ ਦੇਖੋ ਇਹਨਾਂ ਦਾ ਸਾਈਜ਼ ਕਿੰਨਾ ਵਧੀਆ ਬਣ ਗਿਆ, ਠੀਕ ਹੈ। ਅਜੇ ਇਹਨਾਂ ਇੱਕ ਮਹੀਨਾ ਹੈਗਾ ਇਹਨਾਂ ਦੇ ਪੱਕਣ ਦੇ ਵਿੱਚ, ਅਜੇ ਹੋਰ ਮੋਟੇ ਹੋ ਜਾਣੇ ਆ। ਇਹਨਾਂ ਦਾ ਆਹ ਸਾਈਜ਼ ਬਣ ਜਾਏਗਾ ਆਹ ਵਾਲਾ, ਠੀਕ ਹੈ। ਇੱਥੇ ਇੰਨੇ ਮੋਟੇ ਹੋਰ ਹੋ ਜਾਣਗੇ, ਫਿਰ ਵੀ ਇਹ ਕਾਫੀ ਵਧੀਆ ਲੱਗਦੇ, ਚਮਕ ਬਹੁਤ ਸੋਹਣੀ ਹੈ, ਠੀਕ ਹੈ ਜੀ। ਸੋ ਜਿਹੜੀ ਮੇਨ ਜਾਣਕਾਰੀ ਹੈ ਉਹ ਇਹੀ ਹੈ ਅੰਗੂਰਾਂ ਦੇ ਪ੍ਰਤੀ ਕਿ ਅੰਗੂਰਾਂ ਦਾ ਜਿਹੜਾ ਟਰੀਟਮੈਂਟ ਹੈ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ। ਸੋ ਧੰਨਵਾਦ ਸਾਰਿਆਂ ਦਾ ਜੀ, ਔਰ ਇਸ ਜਾਣਕਾਰੀ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਵੀਰ ਭੈਣਾਂ ਜਿਹੜੀਆਂ ਇਹਦਾ ਲਾਭ ਉਠਾ ਸਕਣ। ਸੋ ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।